ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਡੇ ਪੁਰਾਣੇ ਦਰਖਤ ਜਿਹੜੇ ਪਹਿਲਾਂ ਲੱਗੇ ਹੁੰਦੇ ਸੀਗੇ ਸਾਡੇ ਪੁਰਾਣੇ ਬਜ਼ੁਰਗਾਂ ਵੇਲਿਆਂ ਤੋਂ, ਅਸੀਂ ਤੁਹਾਨੂੰ ਉਹਨਾਂ ਬਾਰੇ ਦੱਸ ਰਹੇ ਹਾਂ। ਸਾਡੇ ਘਰ ਦੇ ਵਿੱਚ ਲੱਗੇ ਹੋਏ ਆ ਤਿੰਨ ਚਾਰ, ਕੁਛ ਫਾਇਦੇ ਦੱਸਦੇ ਹੈਗੇ ਆ ਵੀ ਕੀ ਕੀ ਆ। ਅਸੀਂ ਨੋਰਮਲੀ ਅੱਜ ਕੱਲ੍ਹ ਬਿਮਾਰੀਆਂ ਦੀ ਗ੍ਰਿਫਤ ਦੇ ਵਿੱਚ ਜ਼ਿਆਦਾ ਆ ਗਏ ਹਾਂ, ਤਾਂ ਅਸੀਂ ਇਹਨਾਂ ਦਰਖਤਾਂ ਨੂੰ ਭੁੱਲਦੇ ਜਾ ਰਹੇ ਹਾਂ। ਇਹਨਾਂ ਦੇ ਬਹੁਤ ਸਾਰੇ ਫਾਇਦੇ ਆ। ਇਹਨਾਂ ਦੇ ਪੱਤਿਆਂ ਦਾ ਵੀ ਪੇਸਟ ਬਣਦਾ, ਜੂਸ ਬਣਦਾ, ਸ਼ਰਬਤ ਬਣਦਾ। ਇਹਨਾਂ ਦੀ ਜਿਹੜੀ ਛਿੱਲੜ ਆ ਉੱਪਰ ਉਹ ਵੀ ਬਹੁਤ ਸਾਰੇ ਕੰਮ ਆਉਂਦੀ। ਅੱਜ ਤਾਂ ਅਸੀਂ ਸਭ ਤੋਂ ਪਹਿਲਾਂ ਜਿਹੜਾ ਦਰਖਤ ਦਿਖਾ ਰਹੇ ਹਾਂ, ਉਹ ਹੈਗਾ ਟਾਹਲੀ ਦਾ ਦਰਖਤ। ਇਹਨੂੰ ਸ਼ੀਸ਼ਮ ਟਰੀ ਵੀ ਕਹਿੰਦੇ ਆ। ਇਹਦੇ ਹੋਰ ਨਾਮ ਹੈ ਸ਼ੀਸ਼ਮ, ਸਿਸੂ, ਤੈਲੀ, ਟਾਹਲੀ ਆਦਿ ਨਾਮਾਂ ਨਾਲ ਜਾਣਦੇ ਆ। ਪਸ਼ਤੋ ਭਾਸ਼ਾ ਦੇ ਵਿੱਚ ਇਹਨੂੰ ਸ਼ੇਵਾ, ਫਾਰਸੀ 'ਚ ਜੱਗ ਕਹਿੰਦੇ ਆ। ਇੰਗਲਿਸ਼ ਦੇ ਵਿੱਚ ਇਹਨੂੰ ਕਹਿੰਦੇ ਡਾਲਬਰਗੀਆ ਸ਼ੀਸ਼ਮ। ਤਾਂ ਇਹ ਟਾਹਲੀ ਦਾ ਦਰਖਤ ਹੈ। ਨਾਰਮਲ ਪੰਜਾਬੀ ਦੇ ਵਿੱਚ ਇਹਨੂੰ ਆਪਾਂ ਟਾਹਲੀ ਦਾ ਦਰਖਤ ਕਹਿ ਦਿੰਦੇ ਆ। ਇਹਦੇ ਇਦਾਂ ਦੇ ਪੱਤੇ ਹੁੰਦੇ ਆ। ਨਾਰਮਲ ਪੰਜਾਬ 'ਚ ਤਾਂ ਸਾਰਿਆਂ ਨੇ ਦੇਖਿਆ ਹੀ ਹੁੰਦਾ। ਇਹ ਜਿਹੜਾ ਟਾਹਲੀ ਦਾ ਦਰਖਤ ਹੈ, ਇਹਦੀ ਜਿਹੜੀ ਤਾਸੀਰ ਹੈ ਇਹ ਠੰਡੀ ਹੁੰਦੀ ਹੈ। ਲੀਵਰ ਦੀ ਗਰਮੀ ਲਈ ਬਹੁਤ ਵਧੀਆ, ਹਾਜ਼ਮਾ ਠੀਕ ਕਰਦਾ। ਪੱਤਿਆਂ ਦਾ ਰਸ ਬਣਾ ਕੇ ਇਹਨੂੰ ਚਬਾ ਕੇ ਵੀ ਆਪਾਂ ਖਾ ਸਕਦੇ ਹਾਂ। ਅਤੇ ਇਹ ਮਤਲਬ ਲਿਕੋਰੀਆ ਦੀ ਸਮੱਸਿਆ, ਸੰਗ੍ਰਹਿਣੀ ਦੀ ਜਿਹਨੂੰ ਕਹਿ ਦਿੰਦੇ ਆ, ਔਰਤਾਂ ਦੇ ਵਿੱਚ ਕਾਫੀ ਜ਼ਿਆਦਾ ਇਹ ਸਮੱਸਿਆ ਪਾਈ ਜਾ ਰਹੀ ਆ। ਉਹ ਇਹਨਾਂ ਦੇ ਪੱਤਿਆਂ ਦਾ ਜੂਸ ਧਾਗਾ ਮਿਸ਼ਰੀ ਦੇ ਵਿੱਚ ਮਿਕਸ ਕਰਕੇ ਮਿਲਾ ਕੇ ਪੀਣ ਨਾਲ ਇਹ ਸਮੱਸਿਆ ਦੂਰ ਕੀਤੀ ਜਾ ਸਕਦੀ ਹੈ। ਨਕਸੀਰ ਦੀ ਸਮੱਸਿਆ ਨੂੰ ਵੀ ਇਹਦੇ ਪੱਤੇ ਆ ਜਿਹੜੇ, ਇਹਦਾ ਜੂਸ ਆ, ਬਹੁਤ ਜ਼ਿਆਦਾ ਫਾਇਦਾ ਕਰਦਾ। ਅਤੇ ਲੇਪ ਬਣਾ ਕੇ ਉਹਨੂੰ ਆਪਾਂ ਨੱਕ 'ਤੇ ਲਾ ਸਕਦੇ ਹਾਂ ਅਤੇ ਇਹਦਾ ਜੂਸ ਪੀ ਵੀ ਸਕਦੇ ਹਾਂ। ਜੋੜਾਂ ਦਾ ਦਰਦ, ਗਠੀਏ ਦੇ ਦਰਦ ਆਰਾਮ ਕਰਦਾ, ਲੂੰ ਲੱਗਣ ਤੋਂ ਬਚਾਉਂਦਾ ਸਾਨੂੰ। ਅੱਖਾਂ ਵਿੱਚ ਜਿਵੇਂ ਲਾਲੀ ਹੋ ਜਾਂਦੀ ਜਲਣ ਹੋਣ 'ਤੇ ਗਰਮੀ ਦੇ ਵਿੱਚ ਜਿਵੇਂ ਬਹੁਤੀ, ਤਾਂ ਇਹ ਸਾਡੀਆਂ ਅੱਖਾਂ ਦੀ ਜਲਣ ਨੂੰ ਵੀ ਦੂਰ ਕਰਦਾ, ਉਹਦੇ ਲੇਪ ਬਣਾ ਕੇ ਲਾ ਸਕਦੇ। ਅਨੀਮੀਆ ਦੀ ਕਮੀ ਨੂੰ ਦੂਰ ਕਰਦਾ ਅਤੇ ਇਹ ਰਸ ਕਹਿੰਦੇ ਉਲਟੀ ਦੇ ਵਿੱਚ ਵੀ ਸਾਨੂੰ ਬਹੁਤ ਜ਼ਿਆਦਾ ਮਦਦ ਕਰਦਾ ਇਹਦਾ। ਇਹ ਜਦੋਂ ਜ਼ਿਆਦਾ ਹੀ ਸਾਨੂੰ ਪ੍ਰੋਬਲਮ ਆ ਜਾਂਦੀ ਹੈ ਗਰਮੀਆਂ ਦੇ ਵਿੱਚ, ਬਹੁਤ ਜ਼ਿਆਦਾ ਸਾਨੂੰ ਐਂ ਲੱਗਦਾ ਕਿ ਚੱਕਰ ਆਉਣੇ ਸ਼ੁਰੂ ਹੋ ਗਏ ਆ, ਤਾਂ ਕਹਿੰਦੇ ਆਪਾਂ ਇਹਦਾ ਮਤਲਬ ਪੱਤਿਆਂ ਦਾ ਜਿਹੜਾ ਜੂਸ ਬਣਾ ਕੇ ਸੁਬਾਹ ਸ਼ਾਮ ਸ਼ਰਬਤ ਬਣਾ ਕੇ ਵੀ ਪੀ ਸਕਦੇ ਹਾਂ। ਇਹਦੇ ਵਿੱਚ ਰੋਜ਼ ਦੀਆਂ 10-12 ਪੱਤੀਆਂ ਅਸੀਂ ਖਾ ਸਕਦੇ ਹਾਂ ਇਹਦੀਆਂ, ਤਾਂ ਜ਼ਿਆਦਾ ਨਹੀਂ ਖਾਣੀਆਂ। ਤਾਂ ਜ਼ੁਕਾਮ ਨੂੰ ਵੀ ਇਹ ਠੀਕ ਕਰਦਾ। ਵਿਟਾਮਿਨ ਬੀ, ਸੀ, ਡੀ ਦੇ ਨਾਲ ਇਹਦੇ ਵਿੱਚ ਕਾਫੀ ਸਾਰੇ ਮਿਨਰਲ ਵੀ ਹੁੰਦੇ ਆ। ਇਸ ਤੋਂ ਬਿਨਾਂ ਇਹਦਾ ਜਿਹੜਾ ਤੇਲ ਹੈ, ਤੇਲ ਵੀ ਬਣਦਾ ਪੱਤਿਆਂ ਦਾ, ਤਾਂ ਇਹ ਵੀ ਸੌਣ ਤੋਂ ਪਹਿਲਾਂ ਲਗਾਇਆ ਜਾ ਸਕਦਾ, ਜੋ ਸਿੱਕਰੀ ਅਤੇ ਹੋਰ ਇਨਫੈਕਸ਼ਨ ਵਗੈਰਾ ਨੂੰ ਰੋਕਦਾ ਹੈਗਾ ਅਤੇ ਕੋਲੈਸਟਰੋਲ ਦੀ ਸਮੱਸਿਆ ਵੀ ਠੀਕ ਕਰਦਾ। ਅਸੀਂ ਇਹਦਾ ਸ਼ਰਬਤ ਬਣਾ ਕੇ ਅਤੇ ਉੱਦਾਂ ਹੀ ਉਹ ਕਰ ਸਕਦੇ ਹਾਂ। ਅਸੀਂ ਇਹ ਛੋਟਾ ਜਿਹਾ ਪੌਦਾ ਹੁਣ ਜੇ ਸਾਡੇ ਘਰ ਅਸੀਂ ਲਗਾਇਆ, ਥੋੜ੍ਹਾ ਟਾਈਮ ਹੀ ਹੋਇਆ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਪੁਰਾਣੇ ਇੱਦਾਂ ਦੇ ਜਿਹੜੇ ਪੇੜ ਪੌਦੇ ਹੈਗੇ ਆ, ਦਰਖਤ ਆ ਜਿਹੜੇ ਪੁਰਾਣੇ, ਜਿਹੜੇ ਹੁਣ ਪੰਜਾਬ ਦੇ ਵਿੱਚੋਂ ਘਟਦੇ ਜਾ ਰਹੇ ਆ, ਕਿ ਉਹ ਥੋੜ੍ਹਾ ਬਹੁਤ ਆਪਾਂ ਘਰਾਂ ਦੇ ਵਿੱਚ ਲਗਾਉਣੇ ਸ਼ੁਰੂ ਕਰੀਏ, ਤਾਂ ਕਿ ਅਸੀਂ ਆਪਣਾ ਇਹ ਸਾਰੇ ਦੇ ਸਾਰੇ ਟਰੀਟਮੈਂਟ ਆਪਾਂ ਘਰ ਹੀ ਕਰ ਸਕੀਏ, ਆਪਾਂ ਨੂੰ ਕਿਸੇ ਬਾਹਰਲੀ ਦਵਾਈ ਦੀ ਲੋੜ ਹੀ ਨਾ ਹੋਵੇ। ਉਹਨਾਂ ਨਾਲ ਚਲੋ ਰੋਗ ਆ ਜਿਹੜੇ ਠੀਕ ਹੁੰਦੇ ਆ ਹੁੰਦੇ ਆ, ਪਰ ਕਿ ਸਾਡੀ ਸਿਹਤ ਹੈ ਜਿਹੜੀ ਬਿਲਕੁਲ ਠੀਕ ਰਹੇ। ਇਹਨਾਂ ਨੂੰ ਆਪਾਂ ਸਰੀਰਕ ਪੌਦੇ ਵੀ ਕਹਿ ਸਕਦੇ ਹਾਂ, ਜੋ ਸਾਡੇ ਸਰੀਰ ਨੂੰ, ਸਾਨੂੰ ਮਾਨਸਿਕ ਤੌਰ 'ਤੇ ਬਿਲਕੁਲ ਸਹੀ ਰਹੇ। ਸਾਡੇ ਪੁਰਾਣੇ ਬਜ਼ੁਰਗ ਇਹਨਾਂ ਤੋਂ ਹੀ ਆਪਣਾ ਇਲਾਜ ਕਰਦੇ ਹੁੰਦੇ ਸੀ, ਪਰ ਅੱਜ ਅਸੀਂ ਨਵੀਂ ਪੀੜ੍ਹੀ ਹਾਂ, ਅਸੀਂ ਜਿੰਨੇ ਐਡਵਾਂਸ ਹੋ ਗਏ ਹਾਂ, ਅੱਗੇ ਵੱਧ ਗਏ ਹਾਂ, ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲ ਗਏ ਹਾਂ। ਇਸ ਤੋਂ ਬਾਅਦ ਮੈਂ ਤੁਹਾਨੂੰ ਦੂਜਾ ਦਰਖਤ ਦਿਖਾ ਰਹੀ ਹਾਂ। ਉਸ ਤੋਂ ਬਾਅਦ ਹੈ ਬੇਰੀ। ਆਹ ਦੇਖੋ, ਬੇਰੀ ਹੈ, ਵੱਡੇ ਵੱਡੇ ਪੱਤੇ ਆ ਇਹਦੇ। ਇਹਦੇ ਵਿੱਚ ਇਹਦੇ ਤੋਂ ਵੀ ਬਹੁਤ ਸਾਰੀਆਂ ਦਵਾਈਆਂ ਬਣਦੀਆਂ। ਇਹਦੇ ਜਿਹੜੇ ਬੇਰ ਹੈ, ਜਦੋਂ ਇਹਦਾ ਫਲ ਚੱਕੂਗੀ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਤਾਂ ਇਹ ਵੈਸੇ ਮੋਸਟਲੀ ਲੋਕਾਂ ਦੇ ਘਰੇ ਨਹੀਂ ਲਾਉਣੀ ਚਾਹੀਦੀ, ਪਰ ਮੈਂ ਕਹਿੰਦੀ ਹਾਂ ਕਿ ਨਹੀਂ, ਇੱਦਾਂ ਦੇ ਪੁਰਾਣੇ ਆ ਸਾਡੇ ਸਾਰੇ ਪੇੜ ਪੌਦੇ, ਦਰਖਤ, ਇਹਨਾਂ ਨੂੰ ਲਾਉਣਾ ਚਾਹੀਦਾ। ਅਸੀਂ ਹੁਣ ਇਹ ਘਰ ਲਾਈ ਹੈਗੀ ਆਪਣੇ। ਤਾਂ ਇਹਦੇ ਕਹਿੰਦੇ ਵੀ ਜਿਹੜੇ ਪੱਤੇ ਆ ਇਹਦੇ ਬਹੁਤ ਜ਼ਿਆਦਾ ਫਾਇਦਾ ਕਰਦੇ ਸਾਡੇ ਸਰੀਰ ਨੂੰ। ਸਭ ਤੋਂ ਪਹਿਲਾਂ ਜਿਹੜਾ ਇਹਦੇ ਉੱਤੇ ਫਲ ਲੱਗਦਾ ਬੇਰ, ਉਹਦੇ ਕੀ ਫਾਇਦੇ ਆ? ਇਹ ਅੰਤਾਂ ਦੇ ਜਿਹੜੇ ਕੀੜੇ ਆ ਉਹ ਨਸ਼ਟ ਕਰ ਦਿੰਦਾ, ਦਿਲ ਨੂੰ ਮਜ਼ਬੂਤ ਕਰਦਾ। ਇਹਦੇ ਵਿੱਚ ਮੈਗਨੀਸ਼ੀਅਮ, ਤਾਂਬਾ, ਮੈਗਨੀਜ਼, ਪੋਟਾਸ਼ੀਅਮ ਵਰਗੇ ਖਣਿਜ ਪਦਾਰਥ ਹੁੰਦੇ ਆ, ਜੋ ਸਾਡੇ ਸਰੀਰਕ ਅਤੇ ਹੱਡੀਆਂ ਦੇ ਲਈ ਬਹੁਤ ਜ਼ਿਆਦਾ ਕਾਰਗਰ ਸਿੱਧ ਹੁੰਦੇ ਆ। ਇਹਦੇ ਵਿੱਚ ਵਿਟਾਮਿਨ B1, B2, B3, B6 ਹੁੰਦੇ ਆ। ਉਸ ਤੋਂ ਬਿਨਾਂ ਇਹ ਸਾਡੇ ਸਰੀਰ ਦਾ ਜਿਵੇਂ ਚਿਹਰੇ ਦੇ ਉੱਤੇ ਮੁਹਾਸੇ, ਫਿੰਸੀਆਂ ਵਗੈਰਾ ਹੋ ਜਾਂਦੀਆਂ, ਉਹਨਾਂ ਨੂੰ ਇਹ ਬਹੁਤ ਜ਼ਿਆਦਾ ਦੂਰ ਕਰਨ ਦੇ ਵਿੱਚ ਮਦਦ ਕਰਦਾ ਅਤੇ ਸਾਡੇ ਚਿਹਰੇ ਦੇ ਉੱਤੇ ਜਿਹੜਾ ਇੱਕ ਵੱਖਰੀ ਸਕਿੰਨ ਆ ਜਿਹੜੀ ਸਾਡੀ ਸ਼ਾਈਨ ਗਲੋ ਕਰਨ ਲੱਗ ਜਾਂਦੀ ਆ। ਇਸ ਤੋਂ ਬਿਨਾਂ ਜਿਹੜੇ ਇਹ ਬੇਰੀ ਦੇ ਪੱਤੇ ਆ, ਕਿਸੇ ਜਗ੍ਹਾ 'ਤੇ ਜਲਨ ਹੋ ਰਹੀ ਹੈ, ਕੋਈ ਸਰੀਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਖਰਾਸ਼ ਹੈ, ਉਸ ਦੇ ਉੱਤੇ ਆਪਾਂ ਇਸ ਦੇ ਪੱਤਿਆਂ ਦਾ ਜਿਹੜਾ ਰਸ ਹੈ ਉਹ ਲਗਾ ਸਕਦੇ ਹਾਂ। ਗਲੇ ਦੀ ਖਰਾਸ਼ ਦੇ ਲਈ ਵੀ ਇਹਦਾ ਜਿਹੜੇ ਪੱਤੇ ਆ ਇਹ ਬਹੁਤ ਜ਼ਿਆਦਾ ਵਧੀਆ, ਇਹਨੂੰ ਉੱਦਾਂ ਵੀ ਆਪਾਂ ਚਬਾ ਸਕਦੇ ਹਾਂ ਅਤੇ ਇਹਦਾ ਆਪਾਂ ਕਾੜਾ ਵਗੈਰਾ ਵੀ ਬਣਾ ਸਕਦੇ ਹਾਂ। ਇਸ ਤੋਂ ਬਿਨਾਂ ਪੁਰਾਣੇ ਟਾਈਮ ਦੇ ਵਿੱਚ ਲੋਕ ਜਿਵੇਂ ਫੋੜੇ ਫਿੰਸੀਆਂ ਹੋ ਜਾਂਦੇ ਸੀ, ਉਹਨਾਂ ਦੇ ਉੱਤੇ ਵੀ ਲੇਪ ਵੀ ਕਰਦੇ ਸੀ, ਪੱਤਿਆਂ ਨੂੰ ਵੀ ਮਤਲਬ ਮਸਲ ਕੇ, ਕਰਸ਼ ਕਰਕੇ ਜਾਂ ਪੀਸ ਕੇ ਉਹਦੇ ਉੱਤੇ ਪੁਰਾਣੇ ਜਿਹੜੇ ਸਾਡੇ ਵੈਦ ਬਜ਼ੁਰਗ ਸੀਗੇ ਉਹ ਹੀ ਚੀਜ਼ਾਂ ਲਾਉਂਦੇ ਸੀ। ਇੱਕ ਪਹਿਲਾਂ ਵਾਲੇ ਟਾਈਮ ਦੇ ਵਿੱਚ ਔਰਤਾਂ ਇਹਦੇ ਪੱਤਿਆਂ ਨੂੰ ਤੋੜ ਕੇ ਉਹਨਾਂ ਨੂੰ ਉਬਾਲ ਕੇ ਪਾਣੀ ਦੇ ਵਿੱਚ ਉਹਦੇ ਨਾਲ ਵਾਲ ਵੀ ਧੋਇਆ ਕਰਦੀਆਂ ਸੀ, ਉਹ ਵੀ ਕਾਫੀ ਜ਼ਿਆਦਾ ਤੱਤ ਮਿਲਦੇ ਸੀ ਵਾਲਾਂ ਨੂੰ। ਪਰ ਅੱਜ ਕੱਲ੍ਹ ਅਸੀਂ ਲੋਕ ਸ਼ੈਂਪੂ ਵਗੈਰਾ ਜਾਂ ਹੋਰ ਕੈਮੀਕਲ ਅਸੀਂ ਪਦਾਰਥ ਆ ਜਿਹੜੇ ਉਹ ਆਪਾਂ ਵਰਤਦੇ ਹੈਗੇ ਹਾਂ, ਤਾਂ ਅਸੀਂ ਓਨੇ ਹੀ ਅਸੀਂ ਬਿਮਾਰੀਆਂ ਦੇ ਵਿੱਚ ਅਸੀਂ ਜਕੜੇ ਜਾ ਰਹੇ ਹਾਂ। ਤਾਂ ਇਹ ਜ਼ਰੂਰੀ ਹੈ ਕਿ ਇਹ ਪੇੜ ਪੌਦੇ ਆ ਜਿਹੜੇ ਦਰਖਤ ਆ ਪੁਰਾਣੇ ਆ, ਇਹ ਬਹੁਤ ਜ਼ਿਆਦਾ ਗੁਣਾਂ ਦੇ ਨਾਲ ਭਰਪੂਰ ਆ। ਅਸੀਂ ਇਹਨਾਂ ਨੂੰ ਲਗਾਈਏ ਅਤੇ ਫਿਰ ਉਸ ਤੋਂ ਬਾਅਦ ਇਹਨਾਂ ਦੇ ਫਲ ਵੀ ਖਾਈਏ ਅਤੇ ਇਹਨਾਂ ਦੀ ਸਾਰੇ ਜਿਹੜੇ ਆਪਣੇ ਪੱਤੇ ਆ, ਇਹਨਾਂ ਦੀ ਈਵਨ ਇਹਨਾਂ ਦੀ ਛਿੱਲੜ ਵੀ, ਇਹ ਸਾਰੇ ਆਪਣੇ ਬਹੁਤ ਜ਼ਿਆਦਾ ਫਾਇਦਾ ਕਰਦੇ ਆ ਆਪਾਂ ਨੂੰ। ਜਾਂ ਜਿਹੜਾ ਦਰਖਤ ਹੈ ਆਪਣੇ ਨਿੰਮ ਦਾ, ਨਿੰਮ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇਹ 18 ਘੰਟੇ ਦਾ ਸਾਨੂੰ ਆਕਸੀਜਨ ਦਿੰਦਾ।
ਬਾਕੀ ਉੱਦਾਂ ਵੀ ਨਿੰਮ ਦੇ ਬਹੁਤ ਸਾਰੇ ਫਾਇਦੇ ਆ, ਇਹਦਾ ਤੇਲ ਬਣਦਾ, ਜਿਵੇਂ ਕੋਈ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ ਸਰੀਰ ਦੇ ਉੱਤੇ, ਆਪਾਂ ਇਹਦੀਆਂ ਪੱਤੀਆਂ ਨੂੰ ਪਾਣੀ ਵਿੱਚ ਉਬਾਲ ਕੇ ਆਪਾਂ ਉਹਦੇ ਨਾਲ ਨਹਾ ਸਕਦੇ ਹਾਂ, ਆਪਾਂ ਵਾਲ ਵੀ ਧੋ ਸਕਦੇ ਹਾਂ। ਫਿਰ ਜੇ ਅਸੀਂ ਬਹੁਤ ਜ਼ਿਆਦਾ ਥਕਾਵਟ ਹੋ ਜਾਂਦੀ ਹੈ, ਅਸੀਂ ਇਹਦੀਆਂ ਪੱਤੀਆਂ ਨੂੰ ਉਬਾਲ ਕੇ ਵਿੱਚ ਨਮਕ ਪਾ ਕੇ ਆਪਾਂ ਪੈਰ ਰੱਖਦੇ ਹਾਂ ਜਾਂ ਆਪਾਂ ਇਹਦੇ ਨਾਲ ਆਪਣਾ ਨੂੰ ਇਹ ਦੂਰ ਕਰਦਾ। ਇਸ ਤੋਂ ਬਿਨਾਂ ਜਿਵੇਂ ਗੋਡਿਆਂ ਜੋੜਾਂ ਵਾਲੇ ਦਰਦਾਂ ਵਾਲੇ ਜਿਹੜੇ ਲੋਕ ਹੁੰਦੇ ਆ, ਇਹਦੀ ਛਾਂ ਦੇ ਵਿੱਚ ਥੋੜ੍ਹਾ ਟਾਈਮ ਬੈਠਣ ਰੋਜ਼ ਤਾਂ ਇਹ ਬਹੁਤ ਜ਼ਿਆਦਾ ਫਾਇਦਾ ਕਰਦਾ ਹੈਗਾ। ਇਹਦੀ ਬਹੁਤ ਜ਼ਿਆਦਾ ਸੰਘਣੀ ਛਾਂ ਹੈਗੀ ਕਿ ਮੇਰੇ ਪਾਪਾ ਨੂੰ ਬਹੁਤ ਜ਼ਿਆਦਾ ਪਿਆਰ ਸੀ ਕੁਦਰਤ ਦੇ ਨਾਲ, ਕੁਦਰਤੀ ਪੇੜ ਪੌਦਿਆਂ ਦੇ ਨਾਲ, ਤਾਂ ਇਹ ਆਪਾਂ ਨੂੰ ਸਾਰਿਆਂ ਨੂੰ ਹੀ ਘਰ ਲਗਾਉਣੇ ਚਾਹੀਦੇ ਆ। ਉਸ ਤੋਂ ਬਿਨਾਂ ਪੱਥਰਚੱਟ ਹੈ, ਪੱਥਰਚੱਟ ਵੀ ਲੱਗਿਆ ਹੋਇਆ। ਇਹ ਵੀ ਜਿਵੇਂ ਹੁਣ ਸਾਡੀ ਉਂਗਲਾਂ ਦੇ ਉੱਤੇ ਪਾਕੇ ਵਗੈਰਾ ਨਿਕਲੇ ਆਉਂਦੇ ਆ, ਇਹਨੂੰ ਥੋੜ੍ਹਾ ਤਵੇ ਉੱਪਰ ਗਰਮ ਕਰਕੇ ਉੱਪਰ ਸਰ੍ਹੋਂ ਦਾ ਤੇਲ ਲਾ ਕੇ ਉਹ ਵੀ ਬੰਨ੍ਹਦੇ ਆ। ਬਹੁਤ ਸਾਰੇ ਲੋਕ ਸਾਡੇ ਘਰੋਂ ਲੈ ਕੇ ਜਾਂਦੇ ਆ ਆ ਕੇ, ਜਿਵੇਂ ਉਂਗਲਾਂ 'ਤੇ ਪਾਕੇ ਵਗੈਰਾ ਨਿਕਲੇ ਆਉਂਦੇ ਆ। ਅਤੇ ਇਸ ਤੋਂ ਬਿਨਾਂ ਇਹ ਜਿਹੜਾ ਪੱਥਰਚੱਟ, ਸਾਨੂੰ ਸਾਰਿਆਂ ਨੂੰ ਪਤਾ ਕਿ ਇਹ ਪੱਥਰੀ ਆ ਜਿਹੜੀ, ਉਹਨੂੰ ਬਾਹਰ ਕੱਢਦਾ। ਉਹਦਾ ਜੂਸ ਬਣਾ ਕੇ ਇਹਦਾ ਆਪਾਂ ਮਿਕਸੀ ਦੇ ਵਿੱਚ ਪੀਸ ਕੇ ਜੂਸ ਬਣਾ ਕੇ ਇਹਨੂੰ ਪੀ ਸਕਦੇ ਹਾਂ। ਇਹ ਪੱਥਰੀ ਦੇ ਰੋਗ ਨੂੰ ਬਹੁਤ ਜ਼ਿਆਦਾ ਛੇਤੀ ਮਤਲਬ ਪੱਥਰੀ ਨੂੰ ਬਾਹਰ ਕੱਢ ਦਿੰਦਾ ਅਤੇ ਉਹ ਬੰਦੇ ਨੂੰ ਆਰਾਮ ਮਿਲ ਜਾਂਦਾ ਛੇਤੀ। ਇੱਦਾਂ ਦੇ ਪੇੜ ਪੌਦੇ ਸਾਨੂੰ ਜ਼ਰੂਰ ਲਾਉਣੇ ਚਾਹੀਦੇ ਆ ਘਰਾਂ ਦੇ ਵਿੱਚ। ਦੇਖੋ, ਤੁਲਸੀ ਵੀ ਲੱਗੀ ਹੋਈ ਆ। ਤੁਲਸੀ ਦੇ ਫਾਇਦੇ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਆ, ਅਤੇ ਮਤਲਬ ਇਹ ਜਿਵੇਂ ਕੈਂਸਰ ਵਰਗੇ ਭਿਆਨਕ ਰੋਗਾਂ ਨੂੰ ਵੀ ਰੋਕਦੀ ਆ। ਉਸ ਤੋਂ ਬਿਨਾਂ ਖੰਘ ਜ਼ੁਕਾਮ ਜੋ ਵੀ ਸਾਨੂੰ ਪ੍ਰੋਬਲਮ ਹੁੰਦੀ ਆ, ਅਸੀਂ ਚਾਹ ਦੇ ਵਿੱਚ ਪਾ ਕੇ ਜਾਂ ਅਸੀਂ ਇਹਦਾ ਕਾੜਾ ਬਣਾ ਕੇ ਪੱਤੀਆਂ ਦਾ ਉਹ ਵੀ ਪੀ ਸਕਦੇ ਹਾਂ। ਇਹਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਮਤਲਬ ਗੁਣ ਹੈਗੇ ਆ ਜੋ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਕਰਦੇ ਆ। ਲੱਗੀ ਹੋਈ ਹੈ ਤੁਲਸੀ, ਇਹਦੇ ਬੀਜ ਆ ਗਏ ਹੈਗੇ। ਕੁਛ ਕੁ ਪੌਦੇ ਆਪਾਂ ਇੱਦਾਂ ਹੀ ਲੱਗੇ ਹੋਏ ਆ।
ਹਾਂਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਅਸੀਂ ਹਜੇ ਹੋਰ ਪੇੜ ਪੌਦੇ ਜਿਹੜੇ ਹੈਗੇ ਆ, ਉਹ ਤੁਹਾਨੂੰ ਨਾਲੋਂ ਨਾਲ ਦਿਖਾਈ ਜਾਵਾਂਗੇ। ਇੱਕ ਵਾਰੀ ਅਸੀਂ ਇਹਨਾਂ ਤਿੰਨਾਂ ਦਾ ਹੀ ਬਲੌਗ ਪਾਇਆ, ਫਿਰ ਅੱਗੇ ਅੱਗੇ ਅਸੀਂ ਹੋਰ ਪੇੜ ਪੌਦੇ ਪਾਵਾਂਗੇ ਅਤੇ ਉਹਨਾਂ ਦੇ ਆਪਾਂ ਫਾਇਦੇ ਵੀ ਨਾਲੋਂ ਨਾਲ ਦੱਸੀ ਜਾਵਾਂਗੇ ਵੀ ਸਾਡੀ ਸਿਹਤ ਨੂੰ ਇਹ ਕਿੰਨਾ ਫਾਇਦਾ ਕਰਦੇ ਆ। ਸਾਰੇ ਹੀ ਪੇੜ ਪੌਦਿਆਂ ਦੇ ਆਪਾਂ ਤੁਹਾਨੂੰ ਫਾਇਦੇ ਵੀ ਨਾਲ ਨਾਲ ਦੱਸਾਂਗੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।